ਲਓ ਜੀ ਦੋਸਤੋ, ਅੱਜ ਦੀ ਵੀਡੀਓ ਉਹਨਾਂ ਵਾਸਤੇ ਹੈ ਜਿਹੜੇ ਮੇਰੇ ਵੀਰ ਮੁਰਗਾ ਨਹੀਂ ਖਾਂਦੇ, ਬੱਕਰਾ ਨਹੀਂ ਖਾਂਦੇ, ਮਤਲਬ ਕਿ ਨਾਨ ਵੈਜ ਨਹੀਂ ਖਾਂਦੇ, ਠੀਕ ਆ ਜੀ। ਓਨਲੀ ਵੈਜੀਟੇਰੀਅਨ ਵਾਸਤੇ ਕਿ ਕਿਵੇਂ ਹੈ ਕਿ ਅੱਜ ਆਪਾਂ ਤੁਹਾਡੇ ਲਈ ਤਿਆਰ ਕਰਨ ਜਾ ਰਹੇ ਹਾਂ ਜੀ ਨਵਾਂ ਅਚਾਰ। ਅੱਜ ਆਪਾਂ ਆਏ ਹੋਵਾਂਗੇ ਆਪਾਂ ਫੇਰ ਰੰਧਾਵਿਆਂ ਕੋਲ, ਠੀਕ ਆ ਜੀ। ਦੇਖਦੇ ਹਾਂ ਕਿ ਮੇਰੇ ਵੀਰ ਕਿਹੜਾ ਅਚਾਰ ਬਣਾਉਣਗੇ, ਠੀਕ ਆ ਜੀ। ਅੱਜ ਨਵਾਂ ਸੱਪ ਕੱਢ ਰਹੇ ਨੇ, ਕੋਈ ਗੱਲਬਾਤ ਕਰ ਦਿਆਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ। ilti Lana dhuri ਚੈਨਲ ਦਾ ਸਵਾਗਤ ਹੈ ਜੀ ਤੇ ਸਾਰੇ ਹੀ ਦਰਸ਼ਕਾਂ ਭਰਾਵਾਂ ਦਾ ਸਵਾਗਤ।
ਠੀਕ ਠੀਕ ਹੈ ਜੀ। ਕੀ ਬਣਾਉਣ ਲੱਗਿਆ ਬਾਈ ਅੱਜ ਜੀ?
ਅੱਜ ਜਿਹੜੀ ਬਹੁਤ ਸਾਰੇ ਭਰਾਵਾਂ ਦਾ ਇੱਕ ਲਾਂਭਾ ਸੀਗਾ ਵੀ ਯਾਰ ਤੁਹਾਡਾ ਜਿਹੜਾ ਮਸਾਲਾ ਉਹ ਐਡਾ ਘੈਂਟ ਹੈ, ਠੀਕ ਹੈ ਨਾ, ਬਹੁਤ ਟੇਸਟੀ ਮਸਾਲਾ ਵੀ ਤੁਸੀਂ ਅਸੀਂ ਬੱਕਰੇ ਦੇ ਰੂਪ 'ਚ ਨਹੀਂ ਖਾ ਸਕਦੇ, ਮੁਰਗੇ ਦੇ ਰੂਪ 'ਚ ਨਹੀਂ ਖਾ ਸਕਦੇ, ਤਾਂ ਤੁਸੀਂ ਸਾਨੂੰ ਆਪਣਾ ਜਿਹੜਾ ਮਸਾਲਾ ਰੰਧਾਵਾ ਉਹ ਕਿਹੜੇ ਰੂਪ 'ਚ ਖਵਾ ਦੋਗੇ?
ਹਾਂਜੀ ਹਾਂਜੀ, ਹਾਂਜੀ,
ਤਾਂ ਫਿਰ ਉਹਦੇ ਲਈ ਇੱਕ ਬਹੁਤ ਹੀ ਪ੍ਰੋਟੀਨ ਭਰਪੂਰ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਬੱਕਰਾ ਤੇ ਮੁਰਗੇ ਦਾ ਮੁਕਾਬਲਾ ਕਰਨ ਵਾਲੀ ਚੀਜ਼ ਆ, ਜਿਹੜੀ ਸਾਰਾ ਇੱਕ ਸਮਾਜ ਆ ਜਿਹੜਾ ਉਹਦੇ ਲਈ ਪੂਰਾ ਅਵੇਅਰ ਆ, ਪੂਰੀ ਉਸ ਚੀਜ਼ ਲਈ ਜਾਣਕਾਰੀ ਰੱਖਦਾ।
ਠੀਕ ਹੈ ਜੀ, ਠੀਕ ਹੈ ਜੀ,
ਕੋਈ ਇਹ ਨਹੀਂ ਹੈਗਾ ਵੀ ਜੇ ਉਹਨੂੰ ਅਸੀਂ ਚੰਗਾ ਕਹਿੰਦੇ ਆ ਤਾਂ ਉਹ ਚੰਗੀ ਹੈ, ਜੇ ਲੋਕ ਨਹੀਂ, ਸਭ ਨੂੰ ਪਤਾ ਹੈ।
ਹਾਂਜੀ, ਚੰਗੀ ਆ।
ਅੱਜ ਜਿਹੜਾ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਮਸਰੂਮ, ਜਿਹਨੂੰ ਮਸਰੂਮ ਪਿੱਕਲ, ਮਸਰੂਮ ਪਿੱਕਲ ਇਹ ਜਾਣੀ ਕਿ ਤਿਆਰ ਕਰ ਰਹੇ ਹਾਂ, ਖੁੰਬ ਦਾ ਅਚਾਰ, ਜਿਹੜਾ ਤੁਸੀਂ ਮਤਲਬ ਕਿ ਐਡਾ ਕੁ ਘੈਂਟ, ਤੁਸੀਂ ਅੱਖਾਂ ਬੰਦ ਕਰਕੇ ਖਾਓਗੇ ਤੁਸੀਂ ਤੁਹਾਨੂੰ ਇਹ ਲੱਗ ਰਹੂਗਾ ਵੀ ਬੱਕਰਾ ਖਾ ਰਹੇ ਆ, ਮੁਰਗਾ ਖਾ ਰਹੇ ਆ।
ਮਸਰੂਮ ਖੁੰਬ, ਹਾਂਜੀ ਹਾਂਜੀ, ਖੁੰਬ ਦਾ ਅਚਾਰ ਹੈ, ਠੀਕ ਹੈ ਜੀ,
ਇਹ ਅਸੀਂ ਦੇਖੋ ਰੰਧਾਵਾ ਰਸੋਈ ਦਾ ਇੱਕ ਮਕਸਦ ਆ ਵੀ ਸਾਰਿਆਂ ਲਈ ਰੈਸਪੀ ਦੇਣੀ ਜ਼ਰੂਰੀ ਆ, ਚਾਹੇ ਉਹ ਨਾਨ ਵੈਜ ਹੈ ਚਾਹੇ ਉਹ ਵੈਜ ਹੈ।
ਸਹੀ ਗੱਲ ਹੈ ਜੀ, ਠੀਕ ਹੈ ਜੀ,
ਤਾਂ ਛੋਟੇ ਬੱਚੇ, ਲੇਡੀਜ਼, ਜੈਂਟਸ, ਜਿੰਨੇ ਵੀ ਭਰਾ ਮਤਲਬ ਕਿ ਮੀਟ ਮੁਰਗਾ ਮੱਛੀ ਨਹੀਂ ਖਾਣਾ ਪਸੰਦ ਕਰਦੇ ਤਾਂ ਓਨਾ ਹੀ ਪ੍ਰੋਟੀਨ ਲੈਣਾ ਚਾਹੁੰਦੇ ਆ, ਤਾਂ ਤੁਸੀਂ ਖਾਓ ਮਸਰੂਮ ਦਾ ਪਿੱਕਲ।
ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਜੀ ਬਾਈ ਜੀ, ਅੱਜ ਆਪਾਂ ਬਣਾਵਾਂਗੇ ਜੀ ਮਸਰੂਮ ਦਾ ਅਚਾਰ, ਯਾਨੀ ਕਿ ਖੁੰਬਾਂ ਦਾ ਅਚਾਰ, ਠੀਕ ਹੈ ਬਾਈ ਜੀ।
ਖੁੰਬਾਂ ਦਾ ਅਚਾਰ ਜੀ।
ਦੇਖ ਦਾਂਗੇ ਕਿ ਕਿਵੇਂ ਬਣਦਾ ਗਾ ਤੇ ਕਿੰਨੀ ਕੁ ਸਫਾਈ ਨਾਲ ਵੀਰ ਬਣਾਉਂਦੇ ਨੇ।
ਇੱਕ ਦਾਅਵਾ ਕਰਦਾ ਮੈਂ ਵੀ ਤੁਸੀਂ ਕਿਸੇ ਮਰਜ਼ੀ ਡਾਕਟਰ ਤੋਂ ਨੌਲੇਜ ਲੈ ਲਓ, ਕਿਸੇ ਮਰਜ਼ੀ YouTube ਤੇ ਸਰਚ ਕਰ ਲਓ, ਕਿਤੇ ਮਰਜ਼ੀ ਸਰਚ ਕਰ ਲਓ, ਕਿੰਨਾ ਇਹਦੇ ਵਿੱਚ ਪ੍ਰੋਟੀਨ ਹੈ ਉਹ ਤੁਹਾਨੂੰ ਰਿਕਾਰਡ ਦੱਸੂਗਾ।
ਹਾਂਜੀ, ਠੀਕ ਹੈ ਜੀ,
ਬਹੁਤ ਜ਼ਿਆਦਾ ਪ੍ਰੋਟੀਨ ਹੈ। ਹੱਡ ਗੋਡੇ ਕੋਈ ਵੀ ਦਰਦ, ਢੂਹੀ ਦਾ ਦਰਦ ਜਾਂ ਮਤਲਬ ਕਿ ਵੀ ਬੱਚਿਆਂ ਨੂੰ ਵੀਕਨੈਸ, ਕੁਛ ਵੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਮਟਨ ਪਿੱਕਲ ਬੱਚਿਆਂ ਨੂੰ ਦਿਓ, ਡੇਲੀ ਦੋ ਪੀਸ ਦੇ ਦਿਓ ਤਾਂ ਉਹ ਆਨੰਦ ਮਾਣਨਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੁਹਾਡੇ ਘਰ ਦੇ ਵਿੱਚ ਕੋਈ ਰਿਸ਼ਤੇਦਾਰ ਆਉਂਦਾ, ਤੁਹਾਡੇ ਘਰ ਦੇ ਵਿੱਚ ਕੋਈ ਮਹਿਮਾਨ ਆ ਗਏ, ਤਾਂ ਤੁਹਾਨੂੰ ਕੋਈ ਐਕਸਟਰਾ ਮੱਥਾ ਮਾਰਨ ਦੀ ਲੋੜ ਨਹੀਂ, ਇਹਦੀ ਕੜਛੀ ਪਾਓ ਤੇ ਗਰਮ ਕਰਕੇ ਦਿਓ।
ਹਾਂਜੀ, ਠੀਕ ਹੈ ਜੀ। ਖੁੰਬ ਤਾਂ ਬਾਈ ਜੀ ਵਾਈਟ ਕਲਰ 'ਚ ਹੁੰਦੀ ਹੈਗੀ, ਇਹ ਹੋ ਗਿਆ ਜੀ ਯੈਲੋ ਜਿਹਾ ਕਲਰ। ਇਹਦੇ ਬਾਰੇ ਦੱਸੋ ਵੀ ਉਰੇ ਤੱਕ ਆਪਾਂ ਕਿਵੇਂ ਪਹੁੰਚੇ?
ਹਾਂ, ਇਹ ਇਸ ਤੋਂ ਪਹਿਲਾਂ ਜਿਹੜੀ ਕੱਚੀ ਖੁੰਬ ਹੈ ਜੀ, ਉਹਨੂੰ ਦੁੱਧ ਦੇ ਵਿੱਚ ਧੋਇਆ ਜਾਂਦਾ, ਠੀਕ ਹੈ ਜੀ, ਮਿਲਕ ਦੇ ਵਿੱਚ ਬਿਲਕੁਲ ਉਹਨੂੰ ਵਾਸ਼ ਕੀਤਾ ਜਾਂਦਾ, ਵਾਈਟ ਵੀ ਦਿਖਾਵਾਂਗੇ ਤੁਹਾਨੂੰ, ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ ਜੀ,
ਉਸ ਤੋਂ ਬਾਅਦ ਇਹਨੂੰ ਇੱਕ ਤਲਿਆ ਜਾਂਦਾ ਜੀ, ਪ੍ਰੋਸੈਸ ਕੀਤਾ ਜਾਂਦਾ, ਮਤਲਬ ਪ੍ਰੋਸੈਸ ਕਰਕੇ ਉਸ ਤੋਂ ਬਾਅਦ ਇਹਨੂੰ ਇਹ ਰੂਪ ਇਹਦਾ ਆ ਜਾਂਦਾ।
ਤਲਿਆ ਜਾਂਦਾ ਜੀ, ਠੀਕ ਹੈ ਜੀ,
ਹੁਣ ਇਹਨੂੰ ਮਤਲਬ ਕਿ ਅੱਗੇ ਫੇਰ ਪ੍ਰੋਸੈਸ ਕਰਾਂਗੇ, ਠੀਕ ਹੈ, ਤਾਂ ਕਿ ਇਹਦੀ ਵੈਲਿਡਿਟੀ ਆ ਜਿਹੜੀ ਉਹ ਵੱਧ ਸਕੇ।
ਠੀਕ ਹੈ ਜੀ। ਦਿਖਾਈਏ ਆਪਾਂ ਕਿਵੇਂ?
ਹਾਂ, ਹੁਣ ਤੁਹਾਨੂੰ ਦਿਖਾਉਨੇ ਆ।
ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਇੱਧਰ ਬਾਪੂ ਜੀ ਬੈਠੇ ਤੇ ਸਰੋਂ ਦਾ ਤੇਲ ਹੈ ਨਾ ਬਾਈ ਜੀ?
ਹਾਂ, ਬਿਲਕੁਲ ਪਿਓਰ ਸਰੋਂ ਦਾ ਤੇਲ ਹੈ, ਮੂਸੇ ਵਾਲੇ ਦੇ ਪਿੰਡ ਤੋਂ ਆਉਂਦਾ।
ਠੀਕ ਹੈ ਜੀ। ਮੂਸੇਵਾਲੇ ਦੇ ਪਿੰਡ ਤੋਂ, ਠੀਕ ਹੈ ਜੀ।
ਹਾਂ, ਬਾਈ ਦੇ ਉੱਥੇ ਬਿਲਕੁਲ ਪਿਓਰ ਆਰਗੈਨਿਕ ਚੈੱਕ ਕਰ ਸਕਦੇ ਹੋ, ਜ਼ਿਮੀਦਾਰ ਫੀਡ ਫੈਕਟਰੀ ਤੇ ਤਿਆਰ ਕੀਤਾ ਜਾਂਦਾ, ਬਿਲਕੁਲ ਨੈਚੁਰਲ ਤਰੀਕੇ ਨਾਲ ਪ੍ਰੋਸੈਸ ਕੀਤਾ ਜਾਂਦਾ।
ਠੀਕ ਹੈ ਜੀ। ਲਓ ਜੀ ਬਾਈ, ਦੇਖ ਸਰੋਂ ਦੇ ਤੇਲ ਦੇ ਵਿੱਚ ਤਿਆਰ ਕਰਾਂਗੇ। ਦੱਸੋ ਜੀ ਹੁਣ ਅੱਗੇ ਆਪ ਹੀ ਦੱਸਿਓ ਵੀ ਇਹ ਕਿਵੇਂ ਤਿਆਰ ਕਰਨਾ ਗਾ।
ਆਹ ਦੇਖੋ ਜੀ, ਇਹ ਹੋ ਗਿਆ, ਤੇਲ ਗਰਮ ਹੋ ਚੁੱਕਿਆ ਜੀ, ਮਸ਼ਰੂਮ ਰੈਡੀ ਹੈ ਤੇ ਇਹਦਾ ਦਸ ਮਿੰਟਾਂ ਬਾਅਦ ਇਹਦਾ ਮਸਾਲਾ ਜਿਹੜਾ ਉਹ ਰੈਡੀ ਹੋ ਜਾਊਗਾ।
ਹਾਂਜੀ,
ਹੁਣ ਅਸੀਂ ਪਹਿਲਾਂ ਮਸਾਲਾ ਇਹ ਇਹਦੇ ਵਿੱਚ ਹੁਣ ਤਲ ਕੇ ਦਿਖਾਉਂਦੇ ਆ ਤੁਹਾਨੂੰ।
ਠੀਕ, ਮਸਾਲਾ ਵੀ ਰੈਡੀ।
ਆਹ ਲਓ ਜੀ,
ਲਓ ਜੀ ਬਾਈ, ਤੇਲ ਗਰਮ ਆ ਜੀ,
ਇਹ ਵਿੱਚ ਪਾ ਦੇ ਇਹਨੂੰ ਹੁਣ ਥੋੜਾ।
ਥੋੜਾ ਪਾ ਦਿਓ, ਅੱਧਾ ਦੂਜੇ ਲੋਟ ਪਾ ਦਿਓ ਟੇਢਾ।
ਓਕੇ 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 ਇੱਕ ਜ਼ਰੂਰ ਧਿਆਨ ਰੱਖਣਾ, ਇਹਦੇ ਉੱਪਰ ਹੱਥ ਨਹੀਂ ਲੱਗਣਾ ਚਾਹੀਦਾ।
ਨੰਗਾ ਹੱਥ ਜੀ।
ਹਾਂ, ਬਿਲਕੁਲ ਨੰਗਾ ਹੱਥ ਨਹੀਂ ਲੱਗਣਾ ਚਾਹੀਦਾ। ਓਕੇ, ਇਸ ਤਰ੍ਹਾਂ ਇਹ ਤਲੀ ਜਾਊਗੀ। ਇਹ ਤੁਹਾਨੂੰ ਲਾਈਵ ਜਾਂ ਵੀਡੀਓ ਦਿਖਾਉਣ ਦਾ ਮਕਸਦ ਸਾਡਾ ਇਹ ਨਹੀਂ ਹੁੰਦਾ ਵੀ ਅਸੀਂ ਕੋਈ ਸੱਚਾਈ ਬਾਹਲੀ ਪੇਸ਼ ਕਰ ਰਹੇ ਹਾਂ। ਮਤਲਬ ਕੀ ਕੀ ਹੁੰਦਾ ਵੀ ਜਿਹੜੀ ਚੀਜ਼ ਤੁਹਾਡੇ ਹੱਥਾਂ ਵਿੱਚ ਤੁਹਾਡੇ ਕੋਲ ਖਾਣੀ ਹੈ ਤੁਸੀਂ, ਉਹ ਰੰਧਾਵਾ ਦੀ ਰਸੋਈ ਦੇ ਵਿੱਚ ਕਿੱਦਾਂ ਪ੍ਰੋਸੈਸ ਕੀਤੀ ਜਾਂਦੀ ਹੈ, ਉਹ ਚੀਜ਼ ਸਾਡਾ ਮਕਸਦ ਹੁੰਦਾ।
ਹਾਂਜੀ,
ਠੀਕ ਹੈ ਜੀ।
ਠੀਕ ਹੈ ਜੀ,
ਬਿਲਕੁਲ ਦੇਖੋ, ਨੈਚੁਰਲ ਸਰੋਂ ਦੇ ਤੇਲ ਦੇ ਵਿੱਚ ਇਹ ਪ੍ਰੋਸੈਸ ਕੀਤੀ ਗਈ ਆ।
ਠੀਕ ਹੈ ਜੀ।
ਜਿਹੜੇ ਮੇਰੇ ਵੀਰ ਕੈਨੇਡਾ ਵਾਲੇ, ਇੰਗਲੈਂਡ ਵਾਲੇ, ਇੰਡੀਆ ਵਾਲੇ, ਪੰਜਾਬ ਵਾਲੇ, ਤਰਨਤਾਰਨ ਵਾਲੇ ਬਹੁਤ ਚਾਰ ਮੁਕਾਉਂਦੇ ਆ, ਚੰਡੀਗੜ੍ਹ ਤੋਂ, ਸ਼ਹਿਰਾਂ ਤੋਂ, ਮਤਲਬ ਵੀ ਜਿੰਨੇ ਵੀ ਭਰਾ ਇਹ ਕਹਿੰਦੇ ਆ ਵੀ ਯਾਰ ਉੱਥੇ ਚਾਰ ਪੰਜ ਬੰਦਿਆਂ ਦੀ ਪਾਰਟੀ ਹੁੰਦੀ ਆ, ਉਹਦੇ ਵਿੱਚ ਇੱਕ ਵੈਜ ਵਾਲਾ ਵੀ ਹੁੰਦਾ।
ਜੀ
ਉਹ ਕਹਿੰਦਾ ਹੁੰਦਾ ਭਾਈ ਮੈਂ ਵੀ ਪਾਰਟੀ ਜੁਆਇਨ ਕਰਨੀ ਆ, ਉਹਦੇ ਵਾਸਤੇ ਸਪੈਸ਼ਲ ਆਈਟਮ ਹੈਗੀ ਆ।
ਹਾਂ, ਸਹੀ ਗੱਲ ਆ। ਉਹਨੂੰ ਔਖਾ ਹੋ ਜਾਂਦਾ ਵਿਚਾਰੇ ਨੂੰ ਨਾ, ਇਕੱਲੇ ਬੰਦੇ ਨੂੰ।
ਉਹਨੂੰ ਔਖਾ ਹੋ ਜਾਂਦਾ ਵਿੱਚ ਉਹ ਫਿਰ ਕੱਲੇ ਭੁਜੀਏ ਨਾਲ ਸਾਰਦਾ।
ਸਹੀ ਗੱਲ ਆ।
ਨਹੀਂ, ਹੁਣ ਤੁਸੀਂ ਕੱਲਾ ਭੁਜੀਆ ਨਹੀਂ ਖਾਓਗੇ, ਤੁਸੀਂ ਬੱਕਰੇ ਦੀ,
ਮੇਰੇ ਵਰਗਾ ਹੁੰਦਾ ਕੋਈ ਵਿਚਾਰਾ ਜਿਹੜਾ ਖਾਂਦਾ ਨਹੀਂ।
ਹਾਂ, ਉਹ ਕੱਲੇ ਭੁਜੀਆ ਨਹੀਂ ਖਾਓਗੇ, ਮੁਰਗਾ ਬੱਕਰੇ ਦੀ ਫੀਲਿੰਗ ਹੈ ਜਿਹੜੀ ਉਹ ਤੁਸੀਂ ਲਓਗੇ।
ਠੀਕ ਹੈ ਜੀ। ਲਓ ਜੀ ਬਾਈ ਜੀ, ਹੁਣ ਤੁਹਾਨੂੰ ਮਸ਼ਰੂਮ ਦੇ ਵਿੱਚੋਂ ਮਿਲੂਗੀ ਜੀ ਮੁਰਗੇ ਤੇ ਬੱਕਰੇ ਵਾਲੀ ਫੀਲਿੰਗ, ਹਨਾ ਬਾਈ ਜੀ?
ਠੀਕ ਹੈ ਜੀ। ਹਾਂ, ਫੁੱਲ ਪ੍ਰੋਟੀਨ, ਪੂਰਾ ਫੁੱਲ ਪ੍ਰੋਟੀਨ ਮਿਲੂਗਾ।
ਫੁੱਲ ਪ੍ਰੋਟੀਨ। ਹਾਂਜੀ, ਤਿਆਰ ਹੈਗੀ ਆ ਜੀ।
ਹਾਂਜੀ, ਜਿਵੇਂ ਹੁਣ ਇਹ ਇੱਕ ਇੱਕ ਤੋਂ ਦੋ ਮਿੰਟ ਦੇ ਵਿੱਚ ਵਿੱਚ ਇਹ ਜਿਹੜਾ ਸਾਰਾ ਪ੍ਰੋਸੈਸ ਹੋ ਜਾਊਗਾ।
ਨਹੀਂ, ਹਾਂਜੀ
ਉਸ ਤੋਂ ਬਾਅਦ ਕਿੱਦਾਂ ਇਹਦੀ ਕੁਆਲਿਟੀ ਲੈਣੀ ਹੈ ਉਹ ਬਹੁਤ ਤੁਹਾਨੂੰ ਦਿਖਾਵਾਂਗੇ ਉਹਦੇ ਵਿੱਚ।
ਹਾਂਜੀ, ਬਣੇ ਰਹੋ ਵੀਡੀਓ ਦੇ ਵਿੱਚ ਬਾਈ।
ਜੀ ਹਾਂ,
ਠੀਕ ਹੈ ਜੀ, ਹੁਣ ਆਪਾਂ ਸਟੈਪ ਬਾय ਸਟੈਪ ਚੱਲਦੇ ਜਾਵਾਂਗੇ।
ਹਾਂਜੀ ਹਾਂ, ਓਕੇ,
ਠੀਕ ਹੈ ਜੀ। ਲਓ ਜੀ ਬਾਈ ਜੀ, ਆਹ ਆਪਣੀ ਜਿਹੜੀ ਮਸ਼ਰੂਮ ਆ ਗਈ ਤਲ ਕੇ ਤਿਆਰ ਆ।
ਬਿਲਕੁਲ ਰੈਡੀ ਹੈ ਜੀ।
ਇਸ ਤੋਂ ਬਾਅਦ ਜਿਹੜੇ ਮਸਾਲੇ ਪੈਣਗੇ ਨਾ, ਆਪਾਂ ਉਹਦੇ ਬਾਰੇ ਦੱਸਦੇ ਆ ਵੀ ਇਹਦੇ ਵਿੱਚ ਪੈਂਦਾ ਕੀ ਕੀ ਆ। ਦੱਸੋ ਬਾਈ ਜੀ, ਪੈਂਦਾ ਕੀ ਇਹਦੇ ਵਿੱਚ ਵਿੱਚ
ਦੇਖੋ ਵੀਰ ਜੀ, ਇਹ ਬਿਲਕੁਲ ਪਹਿਲਾਂ ਹੀ ਤੁਹਾਨੂੰ ਮੈਂ ਦੱਸਿਆ ਹੈਗਾ ਵੀ ਜਿਹੜੀ ਮਸ਼ਰੂਮ ਆ ਇੱਕ ਪ੍ਰੋਟੀਨ ਭਰਪੂਰ ਬਹੁਤ ਘੈਂਟ ਚੀਜ਼ ਹੈਗੀ, ਆਈਟਮ ਹੈਗੀ, ਬਹੁਤ ਹੀ ਪ੍ਰੋਟੀਨ ਭਰਪੂਰ ਹੈ।
ਆਈਟਮ ਹੈ ਜੀ?
ਇਹ ਮੈਂ ਗੱਲ ਬਾਰ-ਬਾਰ ਕਿਉਂ ਕਹਿਣਾ ਵੀ ਤੁਸੀਂ ਇਹਦੀ ਜਿੱਥੇ ਮਰਜ਼ੀ ਸਰਚ ਮਾਰ ਲਓ, ਕਿਉਂਕਿ ਬਾਕੀ ਦੇਖੋ ਕੋਈ ਵੀ ਆਈਟਮ ਹੈ ਜਿੰਨੀ ਦੇਰ ਤੱਕ ਇੱਕ ਚੀਜ਼ ਦਾ ਮਸਾਲਾ ਨਹੀਂ ਲੱਗਦਾ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਰੰਧਾਵਾ ਦਾ ਮਸਾਲਾ, ਰੰਧਾਵਾ ਦਾ ਮਸਾਲਾ ਕਿਹੜੀਆਂ ਚੀਜ਼ਾਂ ਤੋਂ ਬਣਦਾ, ਰੰਧਾਵਾ ਦਾ ਮਸਾਲਾ ਬਣ ਕੇ ਇਹ ਰੈਡੀ ਆ।
ਠੀਕ ਹੈ ਜੀ। ਹਾਂਜੀ,
ਠੀਕ ਹੈ, ਇਹਨੂੰ ਤੁਸੀਂ ਦਿਖਾ ਸਕਦੇ ਹੋ, ਇਹ ਸਾਡਾ ਆਪਣਾ ਮਸਾਲਾ ਹੈ।
ਠੀਕ ਹੈ ਜੀ। ਕੀ ਚੀਜ਼ ਪੈਂਦੀ ਇਹਦੇ ਵਿੱਚ?
ਇਹਦੇ ਵਿੱਚ ਬਾਈ ਜੀ ਮੈਂ ਲਿਸਟ ਤੁਹਾਨੂੰ ਨਹੀਂ ਦੇ ਸਕਦਾ, ਇਹ 'ਚ ਸਾਡੀਆਂ ਘੱਟੋ ਘੱਟ ਉੱਨੀ ਤੋਂ ਵੀਹ ਚੀਜ਼ਾਂ ਪੈਂਦੀਆਂ।
ਠੀਕ ਹੈ ਜੀ।
ਠੀਕ ਹੈ,
ਇਹ ਆ ਬਾਈ ਜੀ ਰੰਧਾਵੇ ਵਾਲਿਆਂ ਦਾ ਟੇਸਟ, ਸੀਕ੍ਰੇਟ ਟੇਸਟ ਹੈ ਇਹ।
ਸਾਰਾ ਟੇਸਟ ਤੁਹਾਨੂੰ, ਹਾਂ, ਇਹਨੇ ਹੀ ਟੇਸਟ ਦੇਣਾ ਤੁਹਾਨੂੰ ਸਾਰਾ।
ਹਾਂਜੀ,
ਤੁਸੀਂ ਇੱਕ ਗੱਲ ਦੇਖੋ ਵੀ ਜਦੋਂ ਉੱਨੀ ਚੀਜ਼ਾਂ ਇਹਦੇ ਵਿੱਚ ਪੈਂਦੀਆਂ ਨੇ, ਇਹ ਨਹੀਂ ਹੈਗਾ ਵੀ ਉੱਨੀ ਕਹੇ ਤਾਂ ਗਿਣਤੀ ਦੇਤੀ, ਉੱਨੀ ਦਾ ਰਿਕਾਰਡ ਲੈ ਲਿਓ, ਇਹਦੇ ਇਹਨੂੰ ਟੈਸਟ ਵੀ ਕਰਾ ਸਕਦੇ ਹੋ ਤੁਸੀਂ ਵੀ ਉੱਨੀ ਚੀਜ਼ਾਂ ਇਹਦੇ ਵਿੱਚੋਂ ਨਿਕਲੀਆਂ ਜਾਂ ਨਹੀਂ ਨਿਕਲੀਆਂ, ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਉੱਨੀ ਤੋਂ ਬਿਨਾਂ ਜਿਵੇਂ ਆਮ
ਮਾਤਰਾ ਤੁਹਾਡੇ ਕੋਲ ਹੈ ਵੀ ਕਿੰਨੀ ਮਾਤਰਾ ਚ ਪਾਉਂਦੇ ਹੋਗੇ?
ਜਿੰਨੀ ਮਾਤਰਾ 'ਚ ਉਹ ਤਾਂ ਦੇਖੋ, ਹਾਂ ਸੀਕ੍ਰੇਟ ਹੀ ਫਾਰਮੂਲਾ।
ਸੀਕ੍ਰੇਟ।
ਇੱਕ ਦੇਖੋ, ਇੱਕ ਜਿਵੇਂ ਆਪਾਂ ਕਹਿੰਦੇ ਛੱਤੀ ਮਸਾਲੇ ਵਾਲਾ ਫਲਾਨਾ ਮਸਾਲਾ, ਉਹੀ ਚੀਜ਼ ਹੈ।
ਠੀਕ ਹੈ ਜੀ,
ਦੇਖੋ ਛੱਤੀ ਤਾਂ ਆਪਣੇ ਆਪ ਹੀ ਹੋ ਗਏ, ਦੂਜੀਆਂ ਚੀਜ਼ਾਂ ਤਾਂ ਹਜੇ ਬਾਕੀ ਹੈ।
ਸਹੀ ਗੱਲ। ਲਓ ਜੀ ਬਾਈ ਜੀ, ਦੇਖ ਸਕਦੇ ਹੋਗੇ ਮਸਾਲਾ,
ਤੁਸੀਂ ਇਹਦਾ ਕਲਰ ਕੁਆਲਿਟੀ ਬਿਲਕੁਲ ਐਨ ਖੁਸ਼ਬੂ, ਫੋ ਹਾਂ ਫੋਨ ਤੇ ਆਪਾਂ ਦੇ ਨਹੀਂ ਸਕਦੇ, ਜਿਹਨੇ ਖੁਸ਼ਬੂ ਤੁਹਾਨੂੰ ਇਹ ਮਤਲਬ ਕਿ ਤੁਸੀਂ ਚੈੱਕ ਕਰਨੀ ਹੈ ਤਾਂ ਉਹ ਇਹਦੇ ਰਾਹੀਂ, ਮਸ਼ਰੂਮ ਦੇ ਰਾਹੀਂ ਚੈੱਕ ਕਰੋ ਇਹਦਾ ਟੇਸਟ ਤੁਸੀਂ, ਠੀਕ ਹੈ ਜੀ।
ਬੜੀ ਘੈਂਟ ਸਮੈਲ ਆ ਨਾ ਯਾਰ। ਹਾਂਜੀ ਹਾਂਜੀ। ਹੋਰ ਕੀ ਕੀ ਪੈਂਦਾ ਬਾਈ ਜੀ?
ਜਿਵੇਂ ਆਹ ਦੇਖੋ ਬਿਲਕੁਲ ਡਰਾਈ ਆਈਟਮ ਹੈ, ਮਗਜ ਹੋ ਗਏ, ਠੀਕ ਹੈ ਜੀ।
ਮਗਜ ਹੋ ਗਏ ਜੀ।
ਤੇ ਇਹ ਵੀ ਸਾਡਾ ਇੱਕ ਧਨੀਆ ਗ੍ਰਾਈਂਡ ਕੀਤਾ ਹੋਇਆ, ਠੀਕ ਹੈ। ਇਹ ਲਾਲ ਮਿਰਚ ਹੋ ਗਈ ਜੀ, ਇਹ ਸੌਂਫ ਹੋ ਗਈ, ਇਹ ਗੁੜ ਹੋ ਗਿਆ, ਇਹ ਕਾਲੀ ਮਿਰਚ, ਮਲੱਠੀ, ਵੱਡੀ ਇਲਾਚੀ, ਠੀਕ ਹੈ ਜੀ।
ਜੀ।
ਤੇ ਇਹ ਹਲਦੀ, ਕਾਲਾ ਲੂਣ, ਤੇ ਇਹ ਵੀ ਇੱਕ ਬਹੁਤ ਘੈਂਟ ਹੀ ਮਤਲਬ ਕਿ ਇਹ ਵੀ ਸਾਡਾ ਸੀਕ੍ਰੇਟ ਹੈ ਥੋੜਾ ਜਿਹਾ।
ਲਓ ਜੀ ਬਾਈ ਜੀ, ਦੇਖ ਸਕਦੇ ਹੋ ਇੰਨੀਆਂ ਆਈਟਮਾਂ ਯਾਨੀ ਕਿ ਅਚਾਰ ਦੇ ਵਿੱਚ ਪੈਣਗੀਆਂ ਤੇ ਉਸ ਤੋਂ ਬਾਅਦ ਇਹ ਚੀਜ਼ ਤਿਆਰ ਹੋ ਜੂਗੀ।
ਹਾਂ, ਇਹ ਚੀਜ਼ ਤੋਂ ਬਣ ਕੇ ਮਸਾਲਾ ਰੈਡੀ ਹੋ ਜੂ।
ਲੈ ਵੀ ਦੇਖ ਸਕਦੇ
ਜਦੋਂ ਮਸਾਲਾ ਰੈਡੀ ਹੋ ਗਿਆ ਤਾਂ ਤੁਸੀਂ ਸਮਝ ਲਓ ਵੀ ਇਹ ਮਸ਼ਰੂਮ ਤੇ ਮਸਾਲੇ ਦਾ ਜਦੋਂ ਆਪਸ 'ਚ ਮੇਲ ਹੋ ਗਿਆ ਤਾਂ ਇੱਕ ਟੇਸਟ ਇੱਕ ਬਣ ਜਾਣਾ, ਜਿਹਨੂੰ ਆਪਾਂ ਰੰਧਾਵਾ ਮਸ਼ਰੂਮ ਪਿੱਕਲ ਦਾ ਨਾਂ ਦੇ ਸਕਦੇ
ਹਾਂਜੀ, ਰੰਧਾਵਾ ਮਸ਼ਰੂਮ ਪਿੱਕਲ, ਠੀਕ ਹੈ ਜੀ, ਰੰਧਾਵਾ ਖੁੰਬ ਦਾ ਅਚਾਰ ਆ।
ਹਾਂ, ਰੰਧਾਵਾ ਖੁੰਬ ਦਾ ਅਚਾਰ।
ਹੁਣ ਅਗਲਾ ਪ੍ਰੋਸੈਸ ਕੀ ਆ ਬਾਈ ਜੀ?
ਅਗਲਾ ਪ੍ਰੋਸੈਸ ਇਹ ਹੈ ਜੀ ਵੀ ਤੁਸੀਂ ਫੋਨ ਕਰੋ ਤੇ ਮਸ਼ਰੂਮ ਆਪਣੇ ਬੱਚਿਆਂ ਲਈ, ਲੇਡੀਜ਼ ਲਈ, ਜਿਹੜੇ ਸੱਜਣ, ਜਿਹੜੇ ਮਿੱਤਰ ਭਰਾ ਮੀਟ ਨਹੀਂ ਖਾਂਦੇ, ਇਹ ਸਾਡੀ ਜਿਹੜੀ ਮਸਾਲੇ ਵਾਲੀ ਹੈਗੀ ਆਪਣੀ ਜਿਹੜੀ ਕੜਾਹੀ ਇਹ ਅੱਡ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਇਹ ਸਾਨੂੰ ਅਸੀਂ ਇਸ ਚੀਜ਼ ਦੇ ਲਈ ਇਹ ਸਾਨੂੰ ਪਾਪ ਹੋਊਗਾ ਜੇ ਅਸੀਂ ਤੁਹਾਨੂੰ ਝੂਠ ਕਹਾਂਗੇ ਵੀ ਇਹਦੇ ਵਿੱਚ ਬੱਕਰਾ ਪਾ ਲਿਆ ਜਾਂ ਕੁਛ ਪਾ ਲਿਆ, ਠੀਕ ਆ।
ਠੀਕ ਹੈ ਜੀ। ਇਹ ਇਕੱਲੀ ਮਸਾਲੇ ਵਾਲੀ ਹੈਗੀ।
ਇਹ ਇਕੱਲੀ ਮਸਾਲੇ ਵਾਲੀ ਸਾਡੀ ਕੜਾਹੀ ਹੈਗੀ, ਠੀਕ ਹੈ।
ਠੀਕ ਹੈ ਜੀ,
ਮਸਾਲਾ ਬਣਦਾ ਇਹਦੇ ਵਿੱਚ ਹੀ ਮਸ਼ਰੂਮ ਬਣਦੀ ਹੈ।
ਇਹਦੇ ਵਿੱਚ ਹੀ ਮਸ਼ਰੂਮ ਆ।
ਹੁਣ ਮਸਾਲਾ ਬਣ ਕੇ ਰੈਡੀ ਆ ਤੇ ਉਦੋਂ ਬਾਅਦ ਨਾਲ ਦੀ ਨਾਲ ਇਹਦੇ ਵਿੱਚ ਮਸ਼ਰੂਮ ਪੈ ਜਾਣੀ ਹੈ।
ਹਾਂਜੀ, ਬਣਾ ਕੇ ਦਿਖਾਉਣਾ ਹੈਗਾ ਵੀ ਇਹ ਕਿਵੇਂ ਤਿਆਰ ਹੁੰਦੀ ਹੈਗੀ, ਬਸ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਠੀਕ ਹੈ ਬਾਈ ਜੀ, ਆਜੋ ਆਪਾਂ।
ਹਾਂ, ਬਾਕੀ ਟੇਸਟ ਇੱਕ ਵਾਰੀ ਤੁਸੀਂ ਮੰਗਵਾਓਗੇ, ਤੁਸੀਂ ਆਪ ਹੀ ਆਖੋਗੇ ਵੀ ਯਾਰ ਠੀਕ ਆ, ਵਾਕਈ ਘੈਂਟ ਚੀਜ਼ ਬਣ ਚੁੱਕੀ ਹੈ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਬਣੇ ਰਹੋ ਵੀਡੀਓ ਦੇ ਵਿੱਚ ਹੀ। ਲਓ ਜੀ ਬਾਈ ਜੀ, ਅਚਾਰ ਜਿਹੜਾ ਆਪਣਾ ਬਣ ਕੇ ਰੈਡੀ ਹੈਗਾ, ਮਸ਼ਰੂਮ ਦਾ ਅਚਾਰ। ਦਿਖਾਓ ਬਾਈ ਜੀ ਕਿਹਾ ਜਾਈ।
ਇਹ ਆਹ ਦੇਖੋ ਬਾਈ ਜੀ, ਜਮਾ ਘੈਂਟ, ਤੁਹਾਨੂੰ ਦੱਸਿਆ ਵੀ ਮਸ਼ਰੂਮ ਪਿੱਕਲ ਬਣ ਗਏ।
ਲੈ ਵੀ ਰੰਗਤ ਦੇਖੋ ਪਹਿਲਾਂ ਤਾਂ ਨਾ ਬਾਈ ਜੀ।
ਇਹ ਆਹ ਜਿਹੜਾ ਤੁਹਾਨੂੰ ਦਿਖਾਉਣਾ ਮੈਂ ਇੱਕ ਮਿੰਟ, ਇਹ ਆਹ ਦੇਖੋ ਬਿਲਕੁਲ ਜਿਵੇਂ ਪੀਸ ਨਹੀਂ ਹੁੰਦੇ ਪੀਸ, ਉਹ ਚੀਜ਼ ਬਣ ਗਈ।
ਹਾਂਜੀ, ਲੈ ਵੀ।
ਤੇ ਹੁਣ ਤੁਸੀਂ ਠੰਡਾ ਕਰਕੇ ਜਿਹੜੇ ਭਰਾਵਾਂ ਨੇ ਟੇਸਟ ਦੇਖਣਾ, ਮੈਨੂੰ ਪਤਾ ਵੀ ਬਹੁਤ ਭਰਾਵਾਂ ਦੇ ਮੂੰਹ 'ਚ ਪਾਣੀ ਆ ਗਿਆ, ਠੀਕ ਆ, ਆ ਗਿਆ।
ਹਾਂਜੀ, ਮੇਰਾ ਤਾਂ ਆਪ ਆ ਗਿਆ, ਪਹਿਲੀ ਵਾਰ ਖਾਊਂਗਾ ਬਾਈ ਮੈਂ ਵਿਚਾਰੇ।
ਤੇ ਹਾਂ, ਤੁਸੀਂ ਐਨ ਮਤਲਬ ਕਿ ਵੀ ਆਨੰਦ ਨਾਲ ਖਾਓਗੇ ਤੇ ਤੰਦਰੁਸਤ ਰਹੋਗੇ।
ਸਿਹਤਮੰਦ ਰਹੋਗੇ। ਠੀਕ ਹੈ ਜੀ, ਇੱਕ ਵਾਰ ਜ਼ਰੂਰ ਆਰਡਰ ਕਰੋ, ਬਹੁਤ ਹੀ ਘੈਂਟ ਟੇਸਟੀ ਰੈਸਪੀ ਹੈ ਤੇ ਸ਼ੁੱਧ ਰੈਸਪੀ ਹੈ, ਪ੍ਰੋਟੀਨ ਭਰਪੂਰ ਆਈਟਮ ਹੈ।
ਠੀਕ ਹੈ ਜੀ। ਇੱਕ ਚੀਜ਼ ਰਹਿ ਗਈ ਆਪਣੀ ਜੀ, ਕਿੰਨੇ ਰੁਪਏ ਕਿਲੋ ਮਿਲੂਗਾ ਜੀ ਇਹ?
ਹਾਂਜੀ, ਇਹ ਸਾਢੇ ਛੇ ਸੌ ਰੁਪਏ ਪਰ ਕੇਜੀ ਹੈ ਜੀ।
ਸਾਢੇ ਛੇ ਸੌ ਰੁਪਏ ਕਿਲੋ ਆਗਾ ਬਾਈ ਜੀ। ਜੇ ਕਿਸੇ ਨੇ ਵੀ ਮੰਗਵਾਉਣਾ ਹੋਵੇ, ਸਕਰੀਨ ਤੇ ਨੰਬਰ ਹੈਗੇ ਨੇ, ਚੱਕ ਲਓ ਫੋਨ ਤੇ ਕਰ ਲਓ, ਮੰਗਵਾ ਲਓ ਚਾਰ।
ਹਾਂਜੀ, ਚਾਰ।
ਹਾਂਜੀ, ਡਿਲੀਵਰੀ ਐਕਸਟਰਾ ਲੱਗਣੀ ਹੈ ਜੀ।
ਹਾਂ ਹਾਂਜੀ ਹਾਂ।
ਹਾਂਜੀ, ਠੀਕ ਹੈ ਬਾਈ ਜੀ।
ਹੁਣ ਤੁਹਾਨੂੰ ਇਹ ਨਹੀਂ ਫੀਲ ਹੋਊਗਾ ਵੀ ਸਾਡੀ ਪਾਰਟੀ ਚੱਲ ਰਹੀ ਹੈ, ਪੈਗ ਵਾਲੇ ਪੈਗ ਖਾ ਰਹੇ ਨੇ, ਪੈਗ ਲਾ ਰਹੇ ਨੇ, ਬੱਕਰਾ ਖਾ ਰਹੇ ਨੇ ਤੇ ਵੈਜ ਹੈ ਜਿਹੜੇ ਉਹ ਝਾਕ ਰਹੇ ਨੇ।
ਹਾਂਜੀ ਹਾਂਜੀ, ਲਾ ਰਹੇ ਨੇ, ਮੁਰਗਾ ਖਾ ਰਹੇ ਨੇ।
ਵੈਜ ਹੁਣ ਨਹੀਂ ਝਾਕਣਗੇ, ਵੈਜ ਬਿਲਕੁਲ ਫੀਲਿੰਗ ਲੈਣਗੇ ਇੱਕ ਬੱਕਰੇ ਦੀ ਤੇ ਇੱਕ ਮੁਰਗੇ ਦੀ।
ਲਓ ਜੀ ਬਾਈ ਜੀ, ਮੰਗਵਾ ਲਓ ਤੇ ਖਾ ਕੇ ਤੇ ਇੱਕ ਵਾਰ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਇਹ ਅਚਾਰ ਕਿਵੇਂ ਲੱਗਿਆ। ਉਸ ਤੋਂ ਪਹਿਲਾਂ ਮੰਗਵਾ ਲਓ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਧੰਨਵਾਦ ਜੀ।
ਧੰਨਵਾਦ ਬਾਈ ਜੀ। ਤੇ ਕਰ ਦਿਓ ਕਮੈਂਟ ਵੀਡੀਓ ਕਿਵੇਂ ਲੱਗੀ ਤੇ ਅਚਾਰ ਕਿਵੇਂ ਲੱਗਿਆ, ਖਾਣ ਤੋਂ ਬਾਅਦ ਦੱਸਿਓ ਜ਼ਰੂਰ।